ਦੀ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜਲੇਬੜੇ ਦੀ ਸਾਰੇ ਨੂੰ ਪਿਆਰ ਭਰ ਇਸ ਸਤਿ ਸ਼੍ਰੀ ਅਕਾ ਤੇ ਅੱਜ ਅਸੀਂ ਤਕਰੀਬਨ 6:00 ਵਜੇ ਅਸੀਂ ਇੱਥੇ ਆਪਾਂ ਜਲੰਧਰ ਆ ਗਏ ਸੀ ਨਾਲ ਸਾਡੀ ਪੂਰੀ ਟੀਮ ਡੀਸੀ ਸਾਹਿਬ ਅਗਰਵਾਧ ਜੀ ਤੇ ਸਾਡੇ ਤੋਂ ਇੱਕ ਵਿਸ਼ਾ ਸਾਹਿਬ ਜੈਨ ਸਾਹਿਬ ਤੇ ਸਾਡੇ ਇੱਥੋਂ ਦੇ ਪਹਿਲੇ ਨਾਗਰਿਕ ਮੇਰ ਸਾਹਿਬ ਨੀਤ ਜੀ ਸਾਡੇ ਨਾਲ ਹੀ ਸੀ ਤੇ ਕੌਂਸਲਰ ਸਾਹਿਬਾਨ ਵੀ ਨਾਲ ਸਾਡੇ ਸੀ ਤੇ ਇੱਕ ਤਰ੍ਹਾਂ ਦਾ ਹੀ ਇੱਕ ਇਹ ਸਰਪ੍ਰਾਈਜ਼ ਵਿਜ਼ਿਟ ਸੀ ਉਹ ਰਾਤੀ ਸੁਨੇਹਾ ਲਾਇਆ ਕਿ ਅਸੀਂ ਆਪਾਂ ਇੱਥੇ ਦੰਦਰ ਵਿਜ਼ਿਟ ਕਰਨੀ ਹੈ ਰਿਗਾਰਡਿੰਗ ਸਾਡਾ ਮੋਟਿਵ ਸੀਗਾ ਕਿ ਅਸੀਂ ਆਪਾਂ ਜਿਹੜੀ ਰੈਂਡਮਲੀ ਅਸੀਂ ਜਿਹੜੀ ਕਿ ਸਾਈਟਸ ਵਿਜ਼ਿਟ ਕਰਨੀ ਅਸੀਂ ਵਿਜ਼ਿਟ ਕੀਤੀ ਆ ਆਪਾਂ ਸਫਾਈ ਦਾ ਚੁੱਧ ਦਾ ਬਿਆਨ ਚੱਲਦਾ ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ ਤੇ ਉਹਦੇ ਵਿੱਚ ਅਸੀਂ ਬਸਟੈਂਡ ਵਿਜ਼ਿਟ ਕੀਤਾ ਆ ਆਪਾਂ ਰੇਲਵੇ ਸਟੇਸ਼ਨ ਵਿਜ਼ਿਟ ਕੀਤਾ ਆ ਆਪਾਂ ਪੀਮਸ ਰੋਡ ਗੜਾ ਰੋਡ ਉੱਥੇ ਵਿਜ਼ਿਟ ਕੀਆ ਆ ਆਪਾਂ ਕੋਮੋਰੀਆ ਬ੍ਰਿਜ ਗਏ ਆ ਆਪਾਂ ਦੋ ਚਾਰ ਸਾਈਟਸ ਅਸੀਂ ਹੋਰ ਵਿਜ਼ਿਟ ਕੀਤੀ ਹੈਗੀ ਆ ਤੇ तकरीबन ਸਾਰੀ ਟੀਮ ਫੜੇ ਨਾਲ ਸੀ ਤੇ ਮੌਕੇ ਤੇ ਜੋ ਸਾਨੂੰ ਲੱਗਿਆ ਜਿੱਥੇ ਕੋਈ ਲੋਡ ਸੀ ਕਾਰਜ ਕਰਨ ਦੀ ਸਫਾਈ ਕਰਦੇ ਅਸੀਂ ਆਪ ਸਾਡੀ ਸੈਕਸ਼ਨ ਦਿੱਤੀ ਹੈਗੀ ਐਂਡ ਮੈਨੂੰ ਪੂਰਾ ਆਸਾ ਆਪਣੇ ਡਿਪਾਰਟਮੈਂਟ ਦੇ ਆਪਣੇ ਕਾਰਪੋਰੇਸ਼ਨ ਦੇ ਅਫਸਰ ਸਾਹਿਬਾਂ ਤੇ ਇਹਨਾਂ ਨੇ ਸ਼ੁਆਸਾਣ ਵੀ ਦਿੱਤਾ ਕਿ ਅਸੀਂ ਆਪਾ ਜਰੂਰ ਜਿੱਥੇ ਵੀ ਕਦਰਗੀ ਮਿਲੀ ਸਾਨੂੰ ਤੇ ਉਹਨੂੰ ਆਪਾਂ ਸਾਫ ਕਰਾਂਗੇ ਤੇ ਮੈਂ ਇੱਕ ਵਾਰੀ ਐਜ਼ ਅ ਲੋਕਲ ਬੋਡੀ ਮਿੰਿਸਟਰ ਇੱਕ ਪੰਜਾਬ ਦੇ ਨਾਗਰਿਕ ਦੇ ਹੋਣ ਦੇ ਨਾਤੇ ਮੈਂ ਜਰੂਰ ਅਪੀਲ ਕਰੂੰਗਾ ਕਿ ਨਾ ਕਿ ਜਲੰਧਰ ਨਿਵਾਸੀਆਂ ਨੂੰ ਪੂਰੇ ਪੰਜਾਬ ਦੇ ਨਿਵਾਸੀਆਂ ਨੂੰ ਕਿ ਦੇਖੋ ਜਿਹੜੀ ਸਫਾਈ ਆ ਉਹ ਸਾਰਿਆਂ ਦੇ ਬਹੁਤ ਜ਼ਰੂਰੀ ਹੈਗਾ ਇਹ ਸਾਡਾ ਘਰ ਹੈਗਾ ਸਾਡਾ ਮਹੱਲ ਹੈਗਾ ਸਾਡਾ ਪਿੰਡ ਹੈਗਾ ਸਾਡਾ ਸ਼ਹਿਰ ਸਾਡਾ ਆਪਣਾ ਸੂਬਾ ਹੈਗਾ ਇਹ ਸਾਡੀ ਹੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਸ਼ਹਿਰ ਨੂੰ ਆਪਣੇ ਸੂਬੇ ਨੂੰ ਸਾਫ਼ ਰੱਖੀ ਕਿਸੇ ਨੇ ਬਾਹਰੋਂ ਸਾਫ਼ ਨਹੀਂ ਕਰਨਾ ਤੇ ਮੈਂ ਇਹੀ ਅਪੀਲ ਕਰੂੰਗਾ ਕਿ ਸਾਰਿਆਂ ਨੂੰ ਕਿ ਤੁਸੀਂ ਐਜ਼ ਅ ਰਿਸਪਾਂਸਿਬਲ ਸਿਟੀਜ਼ਨ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਜੋ ਵੀ ਸਫਾਈ ਦੇ ਸੇ ਜਿੰਨਾ ਬਤ ਉਹ ਅਸੀਂ ਯੋਗਦਾਨ ਅਸੀਂ ਪਾ ਸਕਦੇ ਆਪਾਂ ਉਹ ਕਰੀਏ ਥਾਂ ਥਾਂ ਤੇ ਜਿਹੜੀ ਲਿਟਰਿੰਗ ਹੁੰਦੀ ਜਾਂ ਕੂੜਾ ਅਸੀਂ ਸਿੱੜ ਦਿੰਦੇ ਮੈਂ ਹੁਣ ਵੀ ਦੇਖ ਰਿਹਾ ਸੀਗਾ ਗੱਡੀ 'ਚ ਬੈਠੇ ਬੈਠੇ ਕਈ ਲੋਕ ਕਰੋ ਥੱਲੇ ਪਰ ਕੇ ਲਿਆ ਕੇ ਸਰ ਦੇ ਅੱਗੇ ਰੱਖ ਦਿੰਦੇ ਹੈਗੇ ਕਿਉਂਕਿ ਉਹ ਅਲਟੀਮੇਟਲੀ ਅਸੀਂ ਜੇ ਆਪਣੇ ਘਰ ਤੋਂ ਬਾਹਰ ਕੂੜਾ ਰੱਖਦੇ ਗਲੀ 'ਚ ਰੱਖਦੇ ਆ ਗਲੀ ਤੋਂ ਬਾਅਦ ਮੇਨ ਰੋਡ ਤੇ ਜਾਂਦੇ ਹੈਗੇ ਉਹ 'ਚ ਸਾਡੀ ਹੀ ਗੰਦਗੀ ਸਾਰੀ ਉਹ ਬਾਹਰ ਜਾਂਦੀ ਹੈਗੀ ਮੈਂ ਕਹਾਂਗਾ ਕਿ ਪ੍ਰਸ਼ਾਸਨ ਪੂਰਾ ਡਿਪਾਰਟਮੈਂਟ ਕਾਰਪੋਰੇਸ਼ਨ ਤੁਹਾਡੇ ਮਦਦ ਲਈ ਤੁਹਾਡੇ ਹੈਲਪਲੀ ਹਮੇਸ਼ਾ ਤਿਆਰ ਹੈਗਾ ਤੇ ਅਸੀਂ ਵੀ ਜਿਵੇਂ ਨਾਗਰਿਕ ਬਣ ਕੇ ਅਸੀਂ ਆਪਾਂ ਜਲੰਧਰ ਦੀ ਤੇ ਪੰਜਾਬ ਦੀ ਸਾਫ ਸਪਾਈ ਚ ਅਸੀਂ ਆਪਾਂ ਪੂਰਾ ਜੰਗ